ਦੇਖੋ ਸਰ, ਜੇ ਪੰਜਾਬ ਸਰਕਾਰ ਨੂੰ ਲੋਕਾਂ ਦੇ ਘਰਾਂ ਦੀ ਰਿਹਾਇਸ਼ ਦੀ ਫਿਕਰ ਹੈ, ਪੰਜਾਬ ਸਰਕਾਰ ਕੋਲ ਅੰਕੜਾ ਹੈਗਾ ਕੋਈ? ਅਸਲ ਵਿੱਚ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਕੋਲ ਟੋਟਲ ਕਿੰਨੀ ਜ਼ਮੀਨ ਹੈ? ਮੰਨ ਲਿਆ ਜਾਵੇ ਹਰ ਪਿੰਡ ਦੀ ਪੰਚਾਇਤ ਕੋਲ ਪੰਜ ਤੋਂ ਦਸ ਕਿੱਲੇ ਜ਼ਮੀਨ ਹੈ। ਪੰਜਾਬ ਸਰਕਾਰ ਨੂੰ ਬਹੁਤ ਫਿਕਰ ਲੱਗਾ, ਪੰਜਾਬ ਸਰਕਾਰ ਫਿਕਰ 'ਚ ਸੁੱਕੀ ਪਈ ਆ ਵੀ ਲੋਕਾਂ ਨੂੰ ਘਰ ਦੇਣੇ ਆ, ਤੇ ਜੇ ਘਰ ਦੇਣੇ ਆ ਪੰਜ ਪੰਜ ਉਹ ਪੰਜ ਦਸ ਕਿੱਲੇ ਜਿਹੜੀ ਜ਼ਮੀਨ ਇਕੱਲੇ ਇਕੱਲੇ ਪਿੰਡ ਦੀ ਦਸ ਕਿੱਲੇ ਜ਼ਮੀਨ 'ਚ ਘਰ ਪਾਓ, ਲੋਕਾਂ ਨੂੰ ਦਿਓ। ਬੜੇ ਗਰੀਬ ਲੋਕ ਉਹ ਇੱਕ ਇੱਕ ਕਮਰੇ ਦੇ ਘਰ 'ਚ ਰਹਿ ਰਹੇ। ਨਗਰ ਕੌਂਸਲਾਂ ਦੀਆਂ ਬੜੀ ਜ਼ਮੀਨਾਂ ਵਾ, ਤਰਨਤਾਰਨ ਨਗਰ ਕੌਂਸਲ ਦੀ ਕਿੰਨੀ ਜ਼ਮੀਨ ਹੈ, ਉੱਥੇ ਪਾਓ ਘਰ, ਲੋਕਾਂ ਨੂੰ ਦਿਓ। ਇਹ ਮੇਰੇ ਕਹਿਣ ਦਾ ਮਤਲਬ ਇਹ ਸੀਗਾ, ਤੁਸੀਂ ਮੈਂ ਤੁਹਾਡਾ ਏਜੰਡਾ ਦੱਸ ਦੇਣਾ ਕੀ ਆ, ਤੁਸੀਂ ਇਹ ਨਾ ਕਹੋ ਵੀ ਲੋਕਾਂ ਨੂੰ ਪਤਾ ਨਹੀਂ। ਪੈਂਹਠ ਹਜ਼ਾਰ ਏਕੜ ਲੈਂਡ ਪੂਲਿੰਗ ਦਾ ਸਾਰਾ ਕੁਝ ਕਰਕੇ ਉਹਦੇ ਵਿੱਚ ਕਿੰਨੇ ਲੱਖ, ਮੈਂ ਇਹ ਗਿਣਤੀ ਨਹੀਂ ਦਿੰਦਾ, ਦੋ ਲੱਖ, ਪੰਜ ਲੱਖ, ਦਸ ਲੱਖ ਗੈਰ ਪੰਜਾਬੀ ਲਿਆ ਕੇ ਵਸਾਉਣੇ ਆ। ਉਹ ਕਿੱਦਾਂ? ਜਿੱਦਾਂ ਪ੍ਰਕਾਸ਼ ਚੰਦ ਬਾਦਲ ਨੇ ਪੈਂਤੀ ਏਕੜ ਜ਼ਮੀਨ ਪੰਜਾਬ ਸਰਕਾਰ ਦੇ ਲੋਕਾਂ ਤੇ ਦਿੱਤੇ ਟੈਕਸ ਦੀ ਪੈਸਾ ਜ਼ਮੀਨ ਦੇ ਕੇ ਪੰਜਾਬ ਸਰਕਾਰ ਨੇ ਪੈਂਤੀ ਏਕੜ ਵਿੱਚ ਚੰਡੀਗੜ੍ਹ ਲਾਗੇ ਪ੍ਰਵਾਸੀਆਂ ਨੂੰ ਉਹ ਕਲੋਨੀਆਂ ਦਿੱਤੀਆਂ, ਉਹ ਪੈਂਤੀ ਏਕੜ 'ਚ। ਮੈਂ ਸਿਰਫ ਇਹ ਦੱਸਣਾ ਚਾਹੁੰਦਾ ਸੀ, ਪੰਜਾਬ ਸਰਕਾਰ ਨੂੰ ਲੋਕਾਂ ਦੀ ਰਿਹਾਇਸ਼ ਦਾ, ਲੋਕਾਂ ਦੇ ਘਰਾਂ ਦਾ ਕੋਈ ਫਿਕਰ ਨਹੀਂ ਗਾ। ਜੇ ਫਿਕਰ ਹੋਵੇ ਤੇ ਫਿਰ ਇਹਨਾਂ ਗੱਲਾਂ ਦੇ ਜਵਾਬ ਦੇ ਦੇਵੇ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Talk with Honey channel ਦੇ ਵਿੱਚ। ਅੱਜ ਜਿਹੜੇ ਅਸੀਂ ਮਸਲੇ ਤੇ ਗੱਲ ਕਰ ਰਹੇ ਹਾਂ, ਜਿਹੜਾ ਪੰਜਾਬ ਦਾ ਬਹੁਤ ਹੀ ਗੰਭੀਰ ਮੁੱਦਾ ਬਣਦਾ ਜਾ ਰਿਹਾ, land polling scheme. Punjab ਸਰਕਾਰ ਕਿਸਾਨਾਂ ਨੂੰ ਕਹਿ ਰਹੀ ਹੈ ਇਸ ਦੇ ਵਿੱਚ ਤੁਹਾਡਾ ਫਾਇਦਾ ਹੈ, ਉਹ ਕਹਿੰਦੇ ਅਸੀਂ ਇਸ ਦਾ ਫਾਇਦਾ ਨਹੀਂ ਲੈਣਾ। ਹੋਰ ਵੀ ਮੁੱਦਿਆਂ ਤੇ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਨੇ ਆਰਟੀਆਈ ਐਕਟਿਵਿਸਟ ਸਰਦਾਰ ਸੁਖਦੀਪ ਸਿੰਘ ਜੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, welcome sir.
ਹਾਂਜੀ ਹਾਂਜੀ ਸਰ, ਸਭ ਤੋਂ ਪਹਿਲਾ ਮਸਲਾ ਲੈਂਡ ਪੂਲਿੰਗ ਸਕੀਮ। ਜਦੋਂ ਭਗਵੰਤ ਮਾਨ ਜੀ ਸੱਤਾ ਦੇ ਵਿੱਚ ਨਹੀਂ ਹੁੰਦੇ ਸੀ, ਉਹ ਸੋਸ਼ਲ ਮੀਡੀਆ ਤੇ ਲੋਕ ਵੀਡੀਓ ਚਲਾ ਰਹੇ ਆ, ਉਹ ਕਹਿੰਦੇ ਕਿਸਾਨਾਂ ਨੂੰ ਬਰਬਾਦ ਕਰਨਾ ਚਾਹੁੰਦੀ ਮੋਦੀ ਸਰਕਾਰ, ਤੇ ਉਹ ਉਦਾਂ ਦੀ ਸਕੀਮ ਲੈ ਕੇ ਆ ਰਹੇ ਆ ਵੀ ਜਿਹੜੀ ਕਿਸਾਨਾਂ ਨੂੰ ਕੋ ਜ਼ਮੀਨਾਂ ਖੋਹਣੀਆਂ ਚਾਹੁੰਦੇ, ਉਹ ਕਹਿੰਦੇ ਅਸੀਂ ਨਹੀਂ ਦੇਣੀਆਂ, ਕਹਿੰਦੇ ਅਸੀਂ ਲੈਣੀਆਂ ਚਾਹੁੰਦੇ।
ਦੇਖੋ ਸਰ, ਸਭ ਤੋਂ ਪਹਿਲਾਂ ਤੇ ਸਰਕਾਰ ਦੀ ਨੀਅਤ ਤੇ ਸ਼ੱਕ ਹੈ। ਸ਼ੱਕ ਕਿਉਂ ਆ? ਮੈਂ ਕੁਝ ਗੱਲਾਂ ਕਹਿਣੀਆਂ ਚਾਹੂੰਗਾ, ਉਹ ਗੱਲਾਂ ਬਿਲਕੁਲ ਸੱਚ ਨੇ ਤੇ ਮੇਰੇ ਪੰਜਾਬੀ ਵੀਰਾਂ ਭੈਣਾਂ ਭਰਾਵਾਂ ਨੂੰ, ਸਾਰੇ ਭਾਈਚਾਰਿਆਂ ਨੂੰ ਗੱਲ ਕੌੜੀ ਲੱਗੂਗੀ। ਪੰਜਾਬੀ ਚਾਹੇ ਬਹੁਤ ਦਲੇਰ ਨੇ, ਸਾਰੇ ਭਾਈਚਾਰੇ ਬਹੁਤ ਜੁਰਤ ਰੱਖਦੇ ਆ। ਆਪਾਂ ਕਹਿੰਦੇ ਨਾ ਵੀ ਇਹੀ ਆਪਾਂ ਐਂਡ ਕਰਾਤਾ ਹਰ ਗੱਲ 'ਚ ਆ, ਮੈਂ ਅੱਜ ਕੱਲ੍ਹ ਦਾ ਯੂਥ ਕਹਿੰਦਾ, ਤੇ ਇਸੇ ਗੱਲ ਨੂੰ ਫੜ ਕੇ ਮੈਂ ਦੂਜੀ ਗੱਲ ਕਰਦਾ। ਮੈਂ ਹੁਣ ਕਹਿੰਦਾ ਵੀ ਉਹਨਾਂ ਨੇ ਐਂਡ ਕਰਾਤਾ ਜੇ ਤੁਹਾਡਾ।
ਤੁਹਾਡਾ ਐਂਡ ਹੋ ਚੱਲਿਆ ਜੀ। ਤੁਹਾਡੇ ਸਵਾਲ ਤੇ ਮੈਂ ਬਾਅਦ ਚ ਆਉਣਾ, ਪਹਿਲਾਂ ਕੁਛ ਮੈਂ ਚੀਜ਼ ਦੱਸਣੀ ਚਾਹੁੰਦਾ ਜਿਹੜੀ ਚਾਣਕਿਆ ਨੀਤੀ ਆ, ਉਹ ਕੀ ਆ। ਮਤਲਬ ਮੈਨੂੰ ਕੋਈ ਇਹ ਵੀ ਨਾ ਕਹੇ ਵੀ ਮੈਂ ਗਿਆਨ ਦੇ ਰਿਹਾ। ਜੇ ਮੇਰੀਆਂ ਗੱਲਾਂ ਗਿਆਨ ਲੱਗਦੀਆਂ ਤੇ ਤੁਸੀਂ ਇਸ ਗੱਲ ਨੂੰ ਚਿੱਥ ਕੇ ਵੇਖ ਲਿਓ, ਸੋਚ ਕੇ ਵੇਖ ਲਿਓ ਵੀ ਇਹ ਗੱਲਾਂ ਗਲਤ ਨੇ ਕਿ ਸਹੀ ਨੇ। शत्रु को पहचानने में जितनी देर करोगे, अपने अंत को उतना ही नज़दीक लाओगे। ਪਛਾਣਨ ਚ ਦੇਰ ਕਰਤੀ, ਇਸ ਕਰਕੇ ਅੰਤ ਨੇੜੇ ਆ ਗਿਆ। ਅਗਲੀ ਗੱਲ, अब ज़रा ठहरो और सोचो, देखो कौन है जो बार बार तुम्हें गिरता देखना चाहता है, जो तुम्हारी पीठ पीछे हर बार तुम्हें छोटा साबित करने की कोशिश करता है, जो हर बार तुम्हारी सफलता को देखकर मुस्कुराता तो है, लेकिन अंदर ही अंदर जल रहा होता है। ध्यान रखना, जो तुम्हारी पीठ पीछे तुम्हारे नाम को खाता है, तुम्हारे सामने आकर गले नहीं लगाता, गला घोंटता है। ਇਹ ਚਾਣਕਿਆ ਨੀਤੀ ਆ। ਉਹ ਸਪੈਸੀਫਿਕਲੀ ਕਹਿੰਦੇ ਆ, पहचानो उन्हें जो तुम्हारी आड़ में तुम्हें ही मार रहे हैं। ਇਹਨਾਂ ਗੱਲਾਂ ਸਾਰੀਆਂ ਦਾ ਤੱਤਸਾਰ ਇਹ ਆ, ਅਸੀਂ ਆਪਣੇ ਦੁਸ਼ਮਣ ਨੂੰ ਪਛਾਣਿਆ ਨਹੀਂ। ਇਹ ਗੱਲਾਂ ਕਰਨੀਆਂ ਪੈਂਦੀਆਂ ਔਰ ਪੰਜਾਬੀਆਂ ਵਾਸਤੇ ਗੱਲਾਂ ਕਰਨੀਆਂ ਬਣਦੀਆਂ। ਜੇ ਆਪਾਂ ਇਹ ਆਖੀਏ ਵੀ ਪੰਜਾਬ ਸਰਕਾਰ ਬਹੁਤ ਜ਼ਿਆਦਾ ਚਿੰਤਤ ਹੋ ਗਈ ਇਸ ਗੱਲ ਤੋਂ ਵੀ ਪੰਜਾਬੀਆਂ ਕੋਲ ਘਰ ਨਹੀਂ ਹੈਗੇ,
ਉਹ ਵੀ ਗਲਤ ਗੱਲ ਹੈ।
ਇਹੋ ਜਿਹੀ ਵੀ ਕੋਈ ਗੱਲ ਨਹੀਂ। ਪੰਜਾਬ ਸਰਕਾਰ ਨੂੰ ਮੈਂ ਇੱਕ ਆਫਰ ਕਰਦਾ, ਤੁਸੀਂ ਆਪਣਾ ਚੀਫ ਸੈਕਟਰੀ ਪੱਧਰ ਦਾ, ਆਈਏਐਸ ਪੱਧਰ ਦਾ, ਕੋਈ ਵੀ ਪੀਸੀਐਸ, ਕੋਈ ਵੀ ਪ੍ਰਿੰਸੀਪਲ ਸੈਕਟਰੀ, ਸਪੈਸ਼ਲ ਸੈਕਟਰੀ, ਇੱਕ ਦਿਨ ਦੇ ਵਿੱਚ ਤੁਹਾਡੇ ਕੋਲ ਟਾਈਮ ਹੈਗਾ, ਅੰਕੜਾ ਦੇ ਦਿਓ ਪੰਜਾਬ ਨੂੰ ਲਾਈਵ ਕਰਕੇ, ਤੁਹਾਡੇ ਕੋਲ ਸਾਰੇ ਪੰਜਾਬ ਦੇ ਵਿੱਚ ਕਿੰਨਿਆਂ ਲੋਕਾਂ ਕੋਲ ਘਰ ਹੈਗੇ ਆ, ਕਿੰਨਿਆਂ ਲੋਕਾਂ ਕੋਲ ਘਰ ਨਹੀਂ ਹੈਗੇ। ਇਹ ਸਰਵੇਖਣ ਪੰਜਾਬ ਸਰਕਾਰ ਕੋਲ ਨਹੀਂ ਹੈਗਾ। ਨੰਬਰ ਦੋ, ਕਿੰਨੀਆਂ ਕਲੋਨੀਆਂ ਕੱਟੀਆਂ, ਕਿੰਨੀਆਂ ਕਲੋਨੀਆਂ ਨਜਾਇਜ਼, ਕਿੰਨੀਆਂ ਕਲੋਨੀਆਂ ਅਧਿਕਾਰਤ, ਉਹਨਾਂ 'ਚ ਪੋਜੈਸ਼ਨ ਦੇ ਅੰਡਰ ਕਿੰਨਾ ਏਰੀਆ, ਕਿੰਨਾ ਏਰੀਆ ਬਾਕੀ, ਪੰਜਾਬ ਸਰਕਾਰ ਕੋਲ ਕੋਈ ਸਰਵੇ ਨਹੀਂ। ਜਿਹੜੀਆਂ ਜ਼ਮੀਨਾਂ ਜ਼- ਜ਼ਮੀਨਾਂ ਦਾ ਅਧਿਗ੍ਰਹਿਣ ਹੋ ਚੁੱਕਾ ਵਾ, ਉਹਨਾਂ ਦੇ ਵਿੱਚ ਕਿੰਨੀ ਜ਼ਮੀਨ ਯੂਜ਼ ਕਰ ਲਈ ਗਈ ਆ, ਸਰਕਾਰ ਕੋਲ ਕੋਈ ਅੰਕੜਾ ਨਹੀਂ। ਹੁਣ ਮੈਂ ਸਟੈਪ ਵਾਈਜ਼ ਸ਼ੁਰੂ ਕਰਦਾ ਗੱਲ। ਉੱਨੀ ਸੌ ਤਰਵੰਜਾ ਦੇ ਵਿੱਚ ਕੇਂਦਰ ਸਰਕਾਰ ਦੀ ਪਾਲਿਸੀ ਸੀ, ਪੰਜਾਬ ਦੇ ਕੁਝ ਪਿੰਡ ਲੈ ਕੇ ਅਠਾਈ ਹਜ਼ਾਰ ਇੱਕ ਸੌ ਸੱਤਰ ਏਕੜ ਦੇ ਵਿੱਚ ਚੰਡੀਗੜ੍ਹ ਬਣਾਇਆ। ਚੰਡੀਗੜ੍ਹ ਬਣਾਇਆ, ਵਸਾਇਆ, ਉਹਦੇ ਤੇ ਅੱਜ ਤੱਕ ਕਿਸੇ ਨੂੰ ਕੋਈ ਇਤਰਾਜ਼ ਨਹੀਂ। ਵੱਖਰੀ ਗੱਲ ਆ, ਉਹਨਾਂ ਪਿੰਡਾਂ ਦੇ ਲੋਕ ਅਜੇ ਵੀ ਰੋਂਦੇ ਫਿਰਦੇ, ਕੋਈ ਇਤਰਾਜ਼ ਤਾਂ ਨਹੀਂ ਨਾ। ਪਰ ਅੱਗੇ ਆ ਜਾਓ, ਮੁੱਲਾਂਪੁਰ ਦੇ ਨੇੜੇ ਚੰਡੀਗੜ੍ਹ, ਉਹ ਨਿਊ ਚੰਡੀਗੜ੍ਹ ਵਸਾਇਆ ਗਿਆ। ਹੁਣ ਮੈਂ ਗੱਲ ਨਹੀਂ ਕਰਨਾ ਚਾਹੁੰਦਾ ਕਿਹਨੇ ਵਸਾਇਆ। ਛੱਤੀ ਸੌ ਏਕੜ ਦੇ ਵਿੱਚ ਆਓ ਨਿਊ ਚੰਡੀਗੜ੍ਹ, ਵੱਡੇ ਵੱਡੇ ਧੁਰੰਧਰ ਲੀਡਰ ਜਿਹੜੇ ਉਹ ਵੱਡੇ ਵੱਡੇ ਲੀਡਰ ਬਣੇ ਫਿਰਦੇ ਆ, ਉਹਨਾਂ ਨੇ ਬਣਾਇਆ Eco City one, Eco City two, New Chandigarh, ਛੱਤੀ ਸੌ ਏਕੜ, ਅਜੇ ਵੀ ਉੱਥੇ ਪੰਜਾਹ ਪਰਸੈਂਟ ਪਲਾਟ ਖਾਲੀ। ਪੰਜਾਬ ਸਰਕਾਰ ਜਿਨ੍ਹਾਂ ਲੋਕਾਂ ਨੂੰ ਘਰ ਦੇਣਾ ਚਾਹੁੰਦੀ ਆ, ਉਹ ਜਿਹੜੇ ਪੰਜਾਹ ਪਰਸੈਂਟ ਦੇ ਕਰੀਬ ਨਿਊ ਚੰਡੀਗੜ੍ਹ ਜਗ੍ਹਾ ਖਾਲੀ ਆ, ਉੱਥੇ ਕਿਉਂ ਨਹੀਂ ਲੈ ਕੇ ਦਿੰਦੀ? ਉਸ ਤੋਂ ਅੱਗੇ ਆ ਜਾਓ, ਮੋਹਾਲੀ ਦੇ ਵਿੱਚ ਇੱਕ ਪ੍ਰੋਜੈਕਟ ਸ਼ੁਰੂ ਹੋਇਆ ਜਨਵਰੀ ਇੱਕੀ ਦੇ ਵਿੱਚ, ਉਹਦਾ ਸ਼ਾਇਦ ਲਾਂਚ ਕੀਤਾ ਪ੍ਰੋਜੈਕਟ ਮੈਟਰੋਪੋਲਿਸਿਟੀ ਇਸ ਤਰ੍ਹਾਂ ਕਰਕੇ ਕੁਛ ਹੈਗਾ, ਉਹ ਅੱਧੇ ਤੋਂ ਵੀ ਜ਼ਿਆਦਾ ਜਗ੍ਹਾ ਖਾਲੀ ਆ, ਪੰਜਾਬ ਸਰਕਾਰ ਜਗ੍ਹਾ ਉੱਥੇ ਦੇ ਦੇਵੇ। ਹੁਣ ਅੱਗੇ ਆ ਜਾਓ, ਕੇਂਦਰ ਸਰਕਾਰ ਉਦੋਂ ਜਦੋਂ ਕੇਂਦਰ ਸਰਕਾਰ ਨੇ ਕਰੋਨਾ ਦੇ ਦੌਰਾਨ ਕਾਨੂੰਨ ਫਰੇਮ ਕਰਤੇ, ਇਹ ਵੀ ਕਿਹਾ ਜਾਂਦਾ ਸੀ ਵੀ ਕਾਰਪੋਰੇਟ ਸੈਕਟਰਾਂ ਦੇ ਵੱਡੇ ਜਿਹੜੇ ਥਿੰਕ ਟੈਂਕ ਸੀਗੇ, ਉਹਨਾਂ ਨੇ ਖੇਤੀ ਕਾਨੂੰਨ ਤਿੰਨ ਜਿਹੜੇ ਸੀ ਉਹ ਫਰੇਮ ਕਰਕੇ ਦਿੱਤੇ ਸੀ। ਔਰ ਮੈਨੂੰ ਇਹ ਗੱਲ ਕਹਿਣ 'ਚ ਕੋਈ ਝਿਜਕ ਨਹੀਂ, ਲਾਹਨਤ ਵਾਲੀ ਗੱਲ ਹੈ ਉਸ ਸਰਕਾਰ ਲਈ ਜਿਹਦੇ ਕੋਲ ਆਪਣੇ ਅਫਸਰ ਹੈਗੇ ਆ ਤੇ ਕਾਰਪੋਰੇਟ ਸੈਕਟਰਾਂ ਵਾਸਤੇ ਲੋਕਾਂ ਨੂੰ ਲੋਕਾਂ ਦੇ ਹੱਕ ਕੁਚਲਣ ਵਾਸਤੇ ਤੁਸੀਂ ਖੇਤੀ ਵਾਸਤੇ ਤਿੰਨ ਕਾਨੂੰਨ ਬਣਾਏ। ਉਹ ਕੀ ਸੀ? ਕੇਂਦਰ ਸਰਕਾਰ ਵੀ ਕਹਿ ਰਹੀ ਸੀ ਇਹ ਕਸੂਨ ਕਾਨੂੰਨ ਕਿਸਾਨਾਂ ਦੇ ਭਲੇ ਲਈ ਆ, ਕਿਸਾਨਾਂ ਨੂੰ ਇਹ 'ਚ ਫਾਇਦਾ ਹੋਊਗਾ।
ਸਰਕਾਰ ਸਰਕਾਰ ਕੋਈ ਵੀ ਹੋਵੇ, ਉਹ ਇਦਾਂ ਹੀ ਕਹਿੰਦੀ।
ਨਹੀਂ, ਸਰਕਾਰ ਕੋਈ ਵੀ ਹੋਏ, ਕੋਈ ਇਦਾਂ ਕਹਿੰਦੀ ਆ, ਬੜੀਆਂ ਸਰਕਾਰਾਂ ਕਨਫੈਸ਼ਨਿਸਟ ਵੀ ਹੈ। ਹੁਣ ਤੁਹਾਡੇ ਸਵਾਲ ਦਾ ਹੀ ਜਵਾਬ ਆ, ਚਾਰ ਜੁਲਾਈ ਪਚਵੰਜਾ ਨੂੰ ਹਰਿਮੰਦਰ ਸਾਹਿਬ ਦੇ ਵਿੱਚ, ਸਰਾਵਾਂ ਦੇ ਵਿੱਚ, ਸਾਰੇ ਗੁਰਦੁਆਰਿਆਂ ਵਿੱਚ ਪੰਜਾਬ ਪੁਲਿਸ ਵਾੜੀ ਅਸ਼ਵਨੀ ਕੁਮਾਰ ਡੀਆਈਜੀ ਦੀ ਅਗਵਾਈ 'ਚ ਪੰਜਾਬ ਸਰਕਾਰ ਹੀ ਸੀ। ਇਹੋ ਪੰਜਾਬ ਸਰਕਾਰ ਸੀ ਜਿਹਨੇ ਕਨਫੈਸ਼ਨਿਸਟ ਬਣ ਕੇ ਉਸ ਟਾਈਮ ਦਾ ਮੁੱਖ ਮੰਤਰੀ ਭੀਮ ਸੈਨ ਸੱਚਰ ਮੰਜੀ ਹਾਲ ਦਰਬਾਰ ਸਾਹਿਬ ਆ ਕੇ ਮਾਫੀ ਮੰਗ ਕੇ ਗਿਆ, ਸਾਡੀ ਗਲਤੀ ਸੀ। ਸਰਕਾਰ ਮੰਨਦੀ ਕੋਈ?
ਹੁਣ ਕਿਸਾਨ ਕਹਿੰਦੇ ਆ ਵੀ ਉੱਦਾਂ ਵੀ ਜੇ ਸਾਡੀਆਂ ਜ਼ਮੀਨਾਂ ਖੋਹ ਲੈਣਗੇ, ਉੱਦਾਂ ਵੀ ਮਰੇ ਪਈ ਆ ਪਏ ਆ, ਤੇ ਅਸੀਂ ਜ਼ਮੀਨਾਂ ਨਹੀਂ ਦੇਣੀਆਂ, ਮਰ ਭਾਵੇਂ ਜਾਈਏ।
ਦੇਖੋ ਸਰ, ਮੈਂ ਗੱਲ ਆਪਣੀ ਉੱਥੇ ਹੀ ਲਿਆ ਰਿਹਾ।
ਉਹ ਪੰਜਾਬ ਸਰਕਾਰ ਸੀ, ਕਨਫੈਸ਼ਨਿਸਟ ਸੀ। ਮੋਦੀ ਸਾਹਿਬ ਨੇ, ਮੈਂ ਮੈਨੂੰ ਮੇਰੇ ਪ੍ਰਾਈਮ ਮਿਨਿਸਟਰ ਮੇਰੇ ਵੀ ਆ, ਮੈਂ ਇਸ ਦੇਸ਼ ਦਾ ਸ਼ਹਿਰੀ ਹਾਂ, ਮੈਨੂੰ ਕਿਸੇ ਕੋਲੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਵੀ ਕੌਣ ਕਿੰਨਾ ਦੇਸ਼ ਭਗਤ ਹੈ, ਕੌਣ ਕਿੰਨਾ ਰਾਸ਼ਟਰ ਭਗਤ ਹੈ। ਮੇਰੇ ਵੀ ਪ੍ਰਾਈਮ ਮਿਨਿਸਟਰ ਆ, ਪਰ ਜਦੋਂ ਕੋਈ ਚਲਾਕੀਆਂ ਚੁਸਤੀਆਂ ਕਰਦੇ ਆ ਉਦੋਂ ਮੈਨੂੰ ਵੀ ਗੁੱਸਾ ਲੱਗਦਾ, ਕਿਉਂਕਿ ਮੈਂ ਵੀ ਵੋਟ ਪਾਉਣਾ, ਵੋਟ ਦਾ ਅਧਿਕਾਰ ਹੈ ਮੇਰੇ ਕੋਲ। ਅੱਜ ਮੈਨੂੰ ਮਹਿਸੂਸ ਹੁੰਦਾ, ਅੱਜ ਇੱਕ ਅਗਸਤ ਹੈ, ਟਰੰਪ ਸਾਹਿਬ ਨੇ ਥਾਣੇਦਾਰੀ ਕਰਕੇ ਇੰਡੀਆ ਤੇ ਪੱਚੀ ਪਰਸੈਂਟ ਦਾ ਭਾਰਤ ਤੇ ਟੈਰਿਫ ਲਾਤਾ।
ਹੁਣ ਸੱਤ ਅਗਸਤ ਕਰਤਾ।
ਚਲੋ ਸੱਤ ਅਗਸਤ ਕਰਤਾ ਹੋਊਗਾ, ਉਹ ਰੁਕਣਾ ਤਾਂ ਨਹੀਂਗਾ।
ਹੂੰ
ਮੇਰੇ ਕਹਿਣ ਦਾ ਮਤਲਬ ਇਹ ਆ, ਜਦੋਂ ਕੋਈ ਸਿਆਸੀ ਲੋਕ ਪਖੰਡ ਕਰਦੇ ਆ, ਉਹਨਾਂ ਦੇ ਪਖੰਡ ਦਾ ਪਰਦਾ ਫਾਸ਼ ਹੁੰਦਾ। ਮੇਰੇ ਗੱਲ ਕਹਿਣ ਦਾ ਮਤਲਬ ਇਹ ਆ, ਮੋਦੀ ਸਾਹਿਬ ਨੇ ਵੀ ਸਿਰ ਤੇ ਰੁਮਾਲ ਬੰਨ੍ਹ ਕੇ ਦਰਬਾਰ ਸਾਹਿਬ ਹਰਮੰਦਰ ਉੱਥੇ ਦਿੱਲੀ ਮੱਥਾ ਟੇਕ ਕੇ, ਹਮ ਕਿਸਾਨੋਂ ਕੋ ਸਮਝਾ ਨਹੀਂ ਸਕੇ, ਹਮਾਰੀ ਤਪੱਸਿਆ ਮੇਂ ਕਮੀ ਰਹੀ ਹੋਗੀ।
ਹੂੰ ਹੂੰ
ਹੁਣ ਭਗਵੰਤ ਮਾਨ ਤੇ ਕੇਜਰੀਵਾਲ ਦੀ ਤਪੱਸਿਆ 'ਚ ਕਮੀ ਹੈ?
ਹੂੰ
ਇਹਦਾ ਮਤਲਬ ਇਹਨਾਂ ਤਪੱਸਿਆ ਪੂਰੀ ਹੋ ਗਈ ਹੈ ਜਿਹੜਾ ਇਹ ਲੈਂਡ ਪੂਲਿੰਗ ਦੀ ਨੀਤੀ ਲੈ ਆਏ। ਮੇਰਾ ਇਹ ਕਹਿਣਾ ਇਹ ਆ, ਇਹ ਸਕੀਮ ਕੇਂਦਰ ਸਰਕਾਰ ਦੀ ਆ, ਕੇਂਦਰ ਸਰਕਾਰ ਦੇ ਇਸ਼ਾਰਿਆਂ ਤੇ ਇਹ ਘੁੱਗੂ ਬਾਟਿਆਂ ਵਾਂਗੂ ਨੱਚ ਕੇ ਕਾਰਪੋਰੇਟਾਂ ਨੂੰ ਪੰਜਾਬ ਦੀ ਜ਼ਮੀਨ ਦੇਣਾ ਚਾਹੁੰਦੇ ਆ।
ਹੂੰ ਕਹਿੰਦੇ ਰਤ ਪੱਤਰਕਾਰ ਰਤਨਦੀਪ ਸਿੰਘ ਧਾਰੀਵਾਲ ਕਹਿ ਰਹੇ ਸੀ land pooling scheme Punjab Punjab ਵਿੱਚ ਸਭ ਤੋਂ ਪਹਿਲਾਂ ਅਕਾਲੀ ਦਲ ਨੇ ਹੀ ਸ਼ੁਰੂਆਤ ਕੀਤੀ।
ਮੈਂ ਸਰ ਨਿਊ ਚੰਡੀਗੜ੍ਹ ਦੀ ਗੱਲ ਕਰ ਰਿਹਾ,
ਹੂੰ
ਤੁਸੀਂ ਗੱਲ ਕਰ ਦਿੱਤੀ, ਮੈਂ ਜਵਾਬ ਦੇ ਦਿੰਦਾ।
ਹੂੰ
ਨਿਊ ਚੰਡੀਗੜ੍ਹ ਜਿਹੜਾ ਵਾ ਅਕਾਲੀ ਦਲ ਨੇ ਵਸਾਇਆ।
ਹੂੰ
ਸੁਖਬੀਰ ਸਿੰਘ ਬਾਦਲ ਦੇ ਕਿੰਨੇ ਪਲਾਟ ਉੱਥੇ?
ਹੋਟਲ ਆ,
ਹੋਟਲ ਹੋਟਲ ਤਾਂ ਵੱਖਰੀ ਚੀਜ਼ ਆ।
ਹੂੰ
ਛੱਤੀ ਸੌ ਏਕੜ ਦੇ ਵਿੱਚ ਜਿਹੜੀ ਪਲੋਟਿੰਗ ਕੀਤੀ ਗਈ ਆ, ਹਰਦੀਪ ਸਿੰਘ ਡਿਬਟਵੇ ਦੀ ਕਿਤਾਬ ਪੜ੍ਹ ਲਓ ਸਾਕਾ ਬਲੂ ਸਟਾਰ ਤੋਂ ਬਾਅਦ, ਉਹ ਕਹਿ ਰਿਹਾ ਵਾ ਜਸਬੀਰ ਸਿੰਘ ਰੋਡੇ ਨਾਲ ਰਲ ਕੇ ਕਲੋਨੀ ਕੱਟੀ। ਤੁਸੀਂ ਸਵਾਲ ਕੀਤਾ, ਮੈਂ ਜਵਾਬ ਦਿੱਤਾ, ਮੈਂ ਵੈਸੇ ਨਹੀਂ ਗੱਲ ਕਰਨੀ।
ਪਰ ਹੁਣ ਬਹੁਤ ਸਾਰੇ ਪਿੰਡਾਂ ਨੇ ਮਤੇ ਪਾ ਲਏ ਆ, ਉਹ ਕਾਫੀ ਹੱਦ ਤੱਕ ਪਿੰਡਾਂ ਨੇ ਮਤੇ ਪਾ ਲਏ ਵੀ ਸਾਡੀ ਸਾਰਾ ਪਿੰਡ ਇੱਕ ਪਾਸੇ ਆ ਤੇ ਸਰਕਾਰ ਇੱਕ ਪਾਸੇ ਆ।
ਦੇਖੋ ਸਰ, ਸਰਕਾਰ ਇੱਕ ਪਾਸੇ ਆ। ਮੈਂ ਭਗਵੰਤ ਮਾਨ ਸਰਕਾਰ ਨੂੰ ਤੇ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ, ਲੋਕਾਂ ਦੇ ਹੱਕ ਕੁਚਲਣ ਦਾ ਇਹ ਕੌਨਫੀਡੈਂਸ ਤੁਹਾਨੂੰ ਕਿੱਥੋਂ ਆਉਂਦਾ? ਇਹਦਾ ਮਤਲਬ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਤੁਸੀਂ ਇੰਨੀ ਜੋਗੇ ਨਹੀਂ। ਇਹ ਏਜੰਡਾ ਤੁਹਾਨੂੰ ਕਿਤੋਂ ਉੱਤੋਂ ਆਇਆ। ਮੈਂ ਜੇ ਸਿੱਧਾ ਕਹਿ ਦਿਆਂ, ਬੀਜੇਪੀ ਜਿਹੜੇ ਸਾਮ ਦਾਮ ਦੰਡ ਭੇਦ ਲਈ ਮਸ਼ਹੂਰ ਹੈ, ਉਹ ਸਿੱਧੇ ਤੌਰ ਤੇ ਪੰਜਾਬ ਦੀ ਸਰਕਾਰ ਤੋੜ ਕੇ ਬੀਜੇਪੀ ਦੀ ਸਰਕਾਰ ਨਹੀਂ ਬਣਾਉਣੀ ਚਾਹੁੰਦੀ, ਉਹ ਇਨਡਾਇਰੈਕਟ ਤਰੀਕੇ ਨਾਲ ਰਾਜ ਕਰ ਰਹੀ ਹੈ।
ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆ, ਇਹ ਬੀਜੇਪੀ ਦੀ ਸਰਕਾਰ, ਕਿਉਂਕਿ ਏਜੰਡਾ ਬੀਜੇਪੀ ਦਾ। ਅਗਲੀ ਗੱਲ ਮੈਂ ਕਰ ਰਿਹਾ, ਪੈਂਹਠ ਹਜ਼ਾਰ ਏਕੜ ਜ਼ਮੀਨ ਲੈ ਰਹੇ ਆ। ਪੰਜਾਬ ਸਰਕਾਰ ਕੋਲ ਕੋਈ ਅੰਕੜਾ ਹੈਗਾ? ਚਾਲੀ ਲੱਖ ਏਕੜ ਦੇ ਕਰੀਬ ਕਿਹਾ ਜਾਂਦਾ ਵੀ ਪੰਜਾਬ ਦੇ ਕੋਲ ਜ਼ਮੀਨ ਆ ਇਸ ਵੇਲੇ ਟੋਟਲ। ਕਿੰਨੇ ਫੋਰ ਲੇਨ ਹਾਈਵੇ ਨਿਕਲ ਗਏ, ਭਾਰਤਮਾਲਾ ਪ੍ਰੋਜੈਕਟ ਨਿਕਲ ਗਿਆ, ਜਿਹੜੀਆਂ ਇੰਟਰਨੈਸ਼ਨਲ ਰੋਡਸ ਆ ਉਹ ਨਿਕਲ ਗਈਆਂ, ਕਿੰਨੀ ਜ਼ਮੀਨ ਪੰਜਾਬ ਦੀ ਉਹ ਚੋਂ ਖਤਮ ਹੋ ਗਈ? ਸਰਕਾਰ ਕੋਲ ਕੋਈ ਅੰਕੜਾ ਹੈਗਾ? ਪੰਜਾਬ ਸਰਕਾਰ ਦਾ ਖੇਤੀਬਾੜਾ ਮੰਤ ਖੇਤੀਬਾੜੀ ਮੰਤਰਾਲਾ ਕੀ ਕਰਦਾ? ਖੇਤੀਬਾੜੀ ਮੰਤਰੀ ਦਾ ਕੰਮ ਹੀ ਕੋਈ ਨਹੀਂ, ਵਿੱਤ ਮੰਤਰੀ ਦਾ ਕੰਮ ਹੀ ਕੋਈ ਨਹੀਂ, ਗ੍ਰਹਿ ਮੰਤਰੀ ਦਾ ਕੰਮ ਹੀ ਕੋਈ ਨਹੀਂ। ਮੈਂ ਓਪਨ ਕਹਿ ਰਿਹਾ, ਮੈਂ ਤੇ ਇੱਥੋਂ ਤੱਕ ਕਹਿਣਾ ਕੈਬਨਿਟ ਦਾ ਵੀ ਕੋਈ ਕੰਮ ਨਹੀਂ। ਕਦੀ ਇਹ ਹੋਇਆ ਵਾ ਵੀ ਕੈਬਨਿਟ ਕਵੇ ਜੀ ਉਹ ਅਸੀਂ ਪੰਜ ਸੌ ਪੋਸਟਾਂ ਨੂੰ ਮਨਜ਼ੂਰੀ ਦਿੱਤੀ? ਇੱਕ ਮੰਤਰੀ ਜਾਂਦਾ ਵਾ, ਜਲੰਧਰ ਤੋਂ ਜਾਂਦਾ ਵਾ, ਚੰਡੀਗੜ੍ਹ ਪਹੁੰਚਦਾ ਵਾ, ਪੰਜ ਸੌ ਉਹਦੇ ਨਾਲ ਗਨਮੈਨ ਆ, ਦੂਸਰਾ ਜਾਂਦਾ ਵਾ, ਅੱਠ ਸੌ ਉਹਦੇ ਨਾਲ ਗਨਮੈਨ ਆ। ਆਪਾਂ ਦਸ ਕਰੋੜ ਦਾ ਖਰਚਾ ਕਰਕੇ ਦੋ ਦਿਨ ਲਈ ਕੈਬਨਿਟ ਦੀ ਮੀਟਿੰਗ ਕਰਦੇ ਆ, ਉਹਦੇ ਵਿੱਚ ਆਪਾਂ ਬਿਆਨ ਦਿੰਦੇ ਆ ਪੰਜ ਸੌ ਪੋਸਟਾਂ ਸੈਂਕਸ਼ਨ ਕਰਤੀਆਂ।
ਦਿੱਲੀ ਦੀ ਜਿਹੜੀ ਦਿੱਲੀ ਦੇ ਲੀਡਰ ਆ ਸਤਿੰਦਰ ਜੈਨ, ਉਹ ਪੰਜਾਬ ਸਰਕਾਰ ਦੇ ਜਿੰਨੇ ਵੀ ਮੰਤਰੀ, ਐਮਐਲਏ, ਕਹਿੰਦੇ ਤੁਸੀਂ ਕਿਸਾਨਾਂ ਨੂੰ ਜਾ ਕੇ ਸਮਝਾਓ, ਮੀਟਿੰਗ ਕਰਦੇ ਆ ਉਹਨਾਂ ਨੂੰ।
ਇਹੋ ਕੁਝ ਬੀਜੇਪੀ ਵਾਲੇ ਕਰਦੇ ਸੀ। ਮੈਂ ਬੜੀ ਕੌੜੀ ਗੱਲ ਕਰ ਰਿਹਾ, ਬੜੀ ਓਪਨ ਗੱਲ ਕਰ ਰਿਹਾ। ਜੇ ਬੀਜੇਪੀ ਵਾਲਿਆਂ ਲੀਡਰਾਂ ਦੇ, ਐਮਐਲਏ ਦੇ ਮੂੰਹ ਦੇ ਉੱਤੇ ਸ਼ਾਹੀ ਸੁੱਟ ਕੇ, ਕੁੜਤੇ ਪਜਾਮੇ ਪਾੜ ਕੇ ਕੱਛੇ ਬਨੈਣ ਚ ਘਰਾਂ ਨੂੰ ਭੇਜੇ ਸੀ, ਕਿਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਇਹ ਅਸਰ ਨਾ ਹੋ ਜਾਵੇ। ਮੈਂ ਵੀ ਪੰਜਾਬੀ ਹਾਂ, ਮੈਂ ਵੀ ਕਿਸਾਨ ਦਾ ਪੁੱਤ ਹਾਂ, ਮੈਂ ਵੀ ਖੇਤੀ ਦਾ ਪੁੱਤ ਹਾਂ, ਮੈਂ ਵੀ ਜ਼ਿੰਦਗੀ ਜਿਹੜੀ ਆਪਣੀ ਨੌਕਰੀ ਕੀਤੀ ਹੈ ਖੇਤਾਂ 'ਚ ਕੀਤੀ ਹੈ। ਤੁਸੀਂ ਕਿਸਾਨਾਂ ਨੂੰ ਕੀ ਗਾਈਡ ਕਰੋਗੇ? ਕਿਸਾਨਾਂ ਕੋਲੋਂ ਜ਼ਮੀਨ ਲੈ ਕੇ, land ਪੂਲਿੰਗ ਪਾਲਿਸੀ ਇਹ ਕਹਿੰਦੀ ਆ, ਮੰਨ ਲਓ ਇੱਕ ਬੰਦੇ ਤੋਂ ਦਸ ਲੱਖ ਰੁਪਈਆ ਲਿਆ, ਦਸ ਕਿੱਲੇ ਜ਼ਮੀਨ ਲਈ ਆ। ਪਹਿਲਾਂ ਇਹ ਕੌਨਫੀਡੈਂਸ ਲੈਵਲ ਕਿੰਨਾ ਜ਼ੀਰੋ ਆ, ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ। ਪਹਿਲਾਂ ਕਹਿੰਦੇ ਜੀ ਨਹੀਂ, ਤੀਹ ਹਜ਼ਾਰ ਦਿਆਂਗੇ ਇੱਕ ਕਿੱਲੇ ਦਾ ਠੇਕਾ। ਫਿਰ ਕੈਬਨਿਟ ਬਾਅਦ ਮੀਟਿੰਗ ਕਰਦੀ ਹੈ, ਨਹੀਂ ਜੀ ਪੰਜਾਹ ਹਜ਼ਾਰ ਦਿਆਂਗੇ। ਫਿਰ ਆਪਣੇ ਸਟੈਂਡ ਤੋਂ ਪਰਤ ਜਾਂਦੇ, ਯੂ ਟਰਨ ਲੈ ਲੈਂਦੇ, ਨਹੀਂ ਜੀ ਨਹੀਂ ਨਹੀਂ ਅਸੀਂ ਇੱਕ ਲੱਖ ਰੁਪਈਆ ਦਿਆਂਗੇ, ਪਰ ਇੱਕ ਲੱਖ ਰੁਪਈਆ ਕੁਝ ਕੰਡੀਸ਼ਨਾਂ ਨਾਲ ਦਿਆਂਗੇ। ਹੁਣ ਅਸੀਂ ਪੰਜਾਹ ਹਜ਼ਾਰ ਰੁਪਈਆ ਦਿਆਂਗੇ। ਜਿਹਦੀ ਦਸ ਕਿੱਲੇ ਜ਼ਮੀਨ ਲੈ ਲਈ, ਉਹਨੂੰ ਕਮਰਸ਼ੀਅਲ ਪਲਾਟ ਦੇਣਗੇ, ਉਹਨੂੰ ਰੈਜ਼ੀਡੈਂਸ਼ੀਅਲ ਪਲਾਟ ਦੇਣਗੇ, ਪਰ ਤਿੰਨ ਸਾਲ ਲਈ ਉਹਨੂੰ ਠੇਕਾ ਦੇਣਗੇ ਜ਼ਮੀਨ ਦਾ। ਦਸ ਕਿੱਲੇ ਜ਼ਮੀਨ ਲਈ ਆ, ਪੰਜ ਪੰਜ ਲੱਖ ਤਿੰਨ ਵਾਰੀ ਦੇਣਗੇ ਉਹਨੂੰ।
ਪਹਿਲੇ ਸਾਲ ਦਾ ਮੰਨ ਲਓ ਪੰਜ ਲੱਖ ਆ ਗਿਆ ਉਹਦੇ ਕੋਲ, ਅੱਗੇ ਪਤਾ ਕੀ ਹੋਣਾ? ਪੰਜਾਬ ਸਰਕਾਰ ਦੇ ਕੇਜਰੀਵਾਲ ਦੇ ਸਤਿੰਦਰ ਜੈਨ, ਅਮਨ ਅਰੋੜਾ, ਨੀਲ ਗਰਗ, ਜਿਹੜਾ ਮਰਜੀ ਲਾਈਵ ਡਿਬੇਟ ਚ ਆ ਜਾਓ, ਤੁਹਾਡੀ ਕਿਸਾਨੀ ਕਿਸਾਨੀ ਨੂੰ ਕੁਚਲਣ ਦੀ ਪਾਲਿਸੀ ਹੈ। ਮੈਂ ਤੁਹਾਡਾ ਏਜੰਡਾ ਨੰਗਾ ਕਰ ਰਿਹਾ। ਤੁਸੀਂ ਦਸ ਕਿੱਲੇ ਜ਼ਮੀਨ ਲੈ ਕੇ ਮੈਂ ਪੰਜ ਲੱਖ ਦੱਸਤਾ, ਸਾਨੂੰ ਕੀ ਗਰੰਟੀ ਹੈ ਤੁਸੀਂ ਪੰਜ ਲੱਖ ਦਿਓਗੇ? ਕੋਈ ਗਰੰਟੀ ਨਹੀਂ। ਚਲੋ ਮੰਨ ਲਿਆ ਜੇ ਪੰਜ ਲੱਖ ਦੇ ਦਿੱਤਾ, ਜਦੋਂ ਉਹ ਡਿਵੈਲਪਮੈਂਟ ਹੋਣੀ ਆ ਉਹਦੇ ਦਿੱਤੇ ਹੋਏ ਦਸ ਕਿੱਲਿਆਂ ਦੀ ਅੰਦਾਜ਼ਨ ਡਿਵੈਲਪਮੈਂਟ ਚਾਰਜਿਸ ਉਸੇ ਕਿਸਾਨ ਨੇ ਜਮ੍ਹਾਂ ਕਰਾਉਣੇ, ਇਹ ਤੁਹਾਨੂੰ ਨਹੀਂ ਸੀ ਪਤਾ। ਅੰਦਾਜ਼ਾ ਲਾ ਲਓ ਦਸ ਦਸ ਕਿੱਲੇ ਜੇ ਜ਼ਮੀਨ ਦਿੱਤੀ ਉਹਨੇ, ਉਹਦੇ ਡਿਵੈਲਪਮੈਂਟ ਤੇ ਜਿਹੜਾ ਮੰਨ ਲਓ ਪੱਚੀ ਤੀਹ ਲੱਖ ਰੁਪਏ ਲੱਗਣਾ ਉਹ ਕਿਸਾਨ ਨੇ ਦੇਣਾ। ਕਿਸਾਨ ਦੀ ਕੀ ਵੇਲਣੇ 'ਚ ਬਾਂਹ ਆਈ ਆ? ਉਹ ਜ਼ਮੀਨ ਵੀ ਦੇਵੇ, ਉਹ ਪਲਾਟ ਤੁਹਾਡਾ ਲੈ ਲਵੇ, ਰੈਜ਼ੀਡੈਂਸ਼ੀਅਲ ਪਲਾਟ ਲੈ ਲਵੇ, ਤੁਹਾਡਾ ਕਮਰਸ਼ੀਅਲ ਪਲਾਟ ਲੈ ਲਵੇ, ਉਹਨੇ ਪਲਾਟ ਨੂੰ ਚੱਟਣਾ? ਉਹਨੂੰ ਆਪਣੀ ਜ਼ਮੀਨ ਤੇ ਖੇਤੀ ਕਰਨ ਦਿਓ। ਹਾਂ, ਤੁਹਾਡਾ ਅਸਲ ਏਜੰਡਾ ਵਾ ਹੋਰ ਕਿਸੇ ਬੁੱਲ੍ਹਾਂ ਦੇ ਸਿੱਕਰੀ ਜੰਮਦੀ ਹੋਊਗੀ, ਦਹੀਂ ਜੰਮਦਾ ਹੋਊਗਾ, ਮੈਨੂੰ ਨਹੀਂ ਪਤਾ ਬੋਲਣ ਲੱਗਿਆ। ਮੈਂ ਪੰਜਾਬ ਸਰਕਾਰ ਦਾ ਏਜੰਡਾ ਨੰਗਾ ਕਰਦਾ। ਪੰਜਾਬ ਦੇ ਵਿੱਚੋਂ ਖੇਤੀਯੋਗ ਜ਼ਮੀਨ ਖਤਮ ਕਰਕੇ ਸੈਂਟਰ ਨੇ ਭਗਵੰਤ ਮਾਨ ਦੇ ਰਾਹੀਂ ਇਹਨੂੰ ਜਮੂਰਾ ਬਣਾ ਕੇ, ਕੇਜਰੀਵਾਲ ਨੇ ਆਪਣਾ ਬਣਾ ਕੇ ਏਜੰਡਾ ਕੇਜਰੀਵਾਲ ਇੱਕ ਬਾਣੀਏ ਦੇ ਰਾਹੀਂ ਕਰਕੇ ਪੰਜਾਬ ਨੂੰ ਖਤਮ ਕਰਕੇ ਐਮਐਸਪੀ ਦਾ ਮੁੱਦਾ ਖਤਮ ਕਰਨਾ।
ਹੂੰ
ਤੁਹਾਡੀ ਜਦੋਂ ਜ਼ਮੀਨ ਹੀ ਨਾ ਰਹੀ, ਐਮਐਸਪੀ ਕਿਹਦੇ ਕੋਲੋਂ ਮੰਗੋਗੇ?
ਹਾਂਜੀ, ਆਪਣਾ
ਸੋ ਇਹ ਚੀਜ਼ਾਂ ਪੰਜਾਬ ਦੇ ਖਿਲਾਫ ਆ, ਕਿਸਾਨਾਂ ਦੇ ਖਿਲਾਫ ਆ। ਔਰ ਇਸ ਮੈਂ ਸਰਕਾਰ ਨੂੰ ਵਾਰਨਿੰਗ ਦੇਣੀ ਚਾਹੁੰਦਾ ਪੰਜਾਬ ਦੇ ਲੋਕਾਂ ਵੱਲੋਂ, ਪੰਜਾਬ ਦੇ ਸਾਰੇ ਭਾਈਚਾਰਿਆਂ ਵੱਲੋਂ, ਨਹੀਂ ਤੇ ਈਸੇਵਾਲ ਪਿੰਡ ਜਗਰਾਉਂ ਦੇ ਲਾਗੇ ਧਰਨਾ ਲੱਗਾ, ਉੱਥੇ ਪੱਤਰਕਾਰ ਗਿਆ। ਮੈਂ ਅੱਜ ਦੋ ਵਾਰ ਇੰਟਰਵਿਊ ਸੁਣੀ ਆ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਤੁਹਾਡੇ ਕੋਲ ਕਿਹੜਾ ਰਾਈਟ ਆ? ਗੁਰਦੁਆਰੇ ਜ਼ਮੀਨ ਦੇ ਗੁਰਦੁਆਰੇ ਦੀ ਜ਼ਮੀਨ ਦੇ ਨੰਬਰ ਪਾਏ ਤੁਸੀਂ ਵਿੱਚ,
ਹੂੰ
ਗੁਰਦੁਆਰੇ ਦੀ ਜ਼ਮੀਨ ਦੇ ਨੰਬਰ ਤੁਸੀਂ ਕਿਵੇਂ ਪਾਤੇ?
ਪਰ ਉਹ ਪੰਜਾਬ ਸਰਕਾਰ ਦੀ ਇੱਕ ਹੋਰ ਚੀਜ਼ ਆ, ਜਿਹੜੇ ਨਵੇਂ ਨਵੇਂ ਮੰਤਰੀ ਬਣੇ ਆ ਸੰਜੀਵ ਅਰੋੜਾ, ਉਹ ਤਾਂ ਪਹਿਲੋਂ ਰੀਅਲ ਰੀਅਲ ਸਟੇਟ ਦਾ ਬਿਜ਼ਨਸ ਆ, ਉਹਨਾਂ ਨੂੰ ਇਸ ਮਸਲੇ ਤੇ ਅੱਗੇ ਕਰਦੇ ਆ।
ਸਰ, ਉਹਨਾਂ ਨੂੰ ਅੱਗੇ ਕਰਦੇ ਆ, ਆਪ ਕੀ ਕਰਦੇ ਆ? ਭਗਵੰਤ ਮਾਨ ਗ੍ਰਹਿ ਮੰਤਰੀ ਹੈ, ਫੁੱਲ ਲਾ ਕੇ ਡੀਜੀਪੀ ਯਾਦਵ ਸਾਹਿਬ ਆਉਂਦੇ ਆ, ਅਸੀਂ ਇੱਕ ਕਿਲੋ ਹੈਰੋਇਨ ਫੜੀ ਆ। ਡੀਜੀਪੀ ਜਿਹੜਾ ਤਿੰਨ ਲੱਖ ਰੁਪਇਆ ਤਨਖਾਹ ਲੈ ਰਿਹਾ, ਇਹ ਉਹਦੀ ਡਿਊਟੀ ਜੇ ਅੰਮ੍ਰਿਤਸਰ ਦੇ ਵਿੱਚ ਕਿਸੇ ਨੇ ਹੈਰੋਇਨ ਫੜੀ ਆ, ਐਸਐਸਪੀ ਅੰਮ੍ਰਿਤਸਰ ਦੱਸੇ। ਜੇ ਤਰਨਤਾਰਨ ਦੇ ਐਸਐਚਓ ਨੇ ਹੈਰੋਇਨ ਫੜੀ ਆ, ਡੀਐਸਪੀ ਤਰਨਤਾਰਨ ਦੱਸੇ। ਡੀਜੀਪੀ ਦੀ ਕਿਉਂ ਡਿਊਟੀ ਆ? ਡੀਜੀਪੀ ਓਵਰ ਓਵਰਆਲ ਕੰਟਰੋਲ ਵੇਖਣ ਮੇਰੀ ਇੰਟੈਲੀਜੈਂਸ ਕੀ ਕਰ ਰਹੀ ਆ।
ਹੋਮ ਡਿਲੀਵਰੀ ਤੇ ਨਸ਼ਾ ਵਿਕ ਰਿਹਾ, ਪੰਜਾਬ ਸਰਕਾਰ ਉੱਤੇ ਤੇ ਕੰਟਰੋਲ ਨਹੀਂ ਕਰ ਰਹੀ, ਲੋਕਾਂ ਦਾ ਅਸਲੀ ਮੁੱਦਿਆਂ ਤੋਂ ਧਿਆਨ ਭਟਕਾ ਰਹੀ ਆ। ਲਾਅ ਐਂਡ ਆਰਡਰ ਖਤਮ ਹੈ, ਲੋਕਾਂ ਨੂੰ ਫਿਰੌਤੀਆਂ ਦੀਆਂ ਧਮਕੀਆਂ ਆ ਰਹੀਆਂ, ਬੇਰੁਜ਼ਗਾਰੀ ਕਿੰਨੀ ਆ, ਐਜੂਕੇਸ਼ਨ ਦਾ ਕੋਈ ਸਿਸਟਮ ਨਹੀਂ, ਬੱਚੇ ਬਾਹਰ ਚਲੇ ਗਏ, ਆਈਲੈਟ ਸੈਂਟਰ ਕਿਹਦੇ ਕਿਹਦੇ ਆ, ਜਿਹੜੇ ਟਰੈਵਲ ਏਜੰਟ ਆ ਉਹ ਕਿਹੜੇ ਕਿਹੜੇ ਲੀਡਰ ਤੇ ਕਿਹੜੇ ਕਿਹੜੇ ਮੰਤਰੀ, ਕਿਹੜੇ ਕਿਹੜੇ ਪੁਲਿਸ ਅਫਸਰ, ਕਿਹੜੇ ਕਿਹੜੇ ਆਈਏਐਸ ਅਫਸਰ ਆ ਭਾਈਵਾਲ। ਪੰਜਾਬ ਨੂੰ ਡੋਬਣ ਚ ਕੌਣ ਆ? ਪੰਜਾਬ ਸਰਕਾਰ ਇਸ ਮੁੱਦੇ ਤੇ ਧਿਆਨ ਨਹੀਂ ਕਰ ਰਹੀ। ਮੈਂ ਈਸੇਵਾਲ ਦੀ ਗੱਲ ਤਾਂ ਕਰ ਰਿਹਾ ਸੀ, ਗੁਰਦੁਆਰੇ ਦੇ ਨੰਬਰਾਂ ਦੀ ਤਾਂ ਗੱਲ ਕਰ ਰਿਹਾ ਸੀ, ਲੋਕਾਂ ਦੇ ਘਰਾਂ ਦੇ ਨੰਬਰ ਦਿੱਤੇ ਆ। ਕਿਸੇ ਕੋਲ ਵੀ ਕੀ ਰਾਈਟ ਆ ਗੁਰਦੁਆਰੇ ਦੇ ਨੰਬਰ ਪਾ ਦੇਵੇ? ਇਹਦਾ ਮਤਲਬ ਤੁਸੀਂ ਲਾਹਨਤੀ ਲੋਕ ਹੋ, ਤੁਸੀਂ ਉਹ ਪੁਰਾਣੇ ਕਮਿਊਨਿਸਟ ਲੋਕ ਜੇ ਜਿਹੜੇ ਅੱਸੀ, ਬਿਆਸੀ, ਚੁਰਾਸੀ ਦੇ ਵਿੱਚ ਸਿੱਖਾਂ ਦੇ ਖਿਲਾਫ ਪਾਣੀ ਪੀ ਕੇ ਪੀ ਪੀ ਕੇ ਕੋਸਦੇ ਸੀ। ਤੁਸੀਂ ਉਹ ਬੰਦੇ ਜਿਨ੍ਹਾਂ ਦਾ ਗੁਰੂ ਪੀਰ ਕੋਈ ਨਹੀਂ, ਕੋਈ ਤੁਹਾਡਾ ਧਰਮ ਨਹੀਂ, ਤੁਹਾਡਾ ਕੋਈ ਕੋਈ ਇਮਾਨ ਨਹੀਂ, ਕੋਈ ਤੁਹਾਡਾ ਦੇਵੀ ਦੇਵਤਾ ਨਹੀਂ ਤੇ ਕੋਈ ਤੁਹਾਡਾ ਗੁਰੂ ਨਹੀਂ, ਨਾ ਸੀਐਮ ਦਾ, ਨਾ ਕੇਜਰੀਵਾਲ ਦਾ, ਨਾ ਸਤਿੰਦਰ ਜੈਨ ਦਾ।
ਕੋਈ ਕਿਸਾਨ ਕੈਨੇਡਾ ਤੇ ਇੰਗਲੈਂਡ ਤੋਂ ਇੱਥੇ ਆਏ ਆ, ਉਹ ਕਹਿੰਦੇ ਜਦੋਂ ਸਾਨੂੰ ਪਤਾ ਲੱਗਾ ਸਾਡੀ ਜ਼ਮੀਨ ਵੀ ਇਹਦੇ ਵਿੱਚ land polling ਸਕੀਮ ਦੇ ਤਹਿਤ ਇਹਦੇ ਵਿੱਚ ਆ ਗਈ ਹੈ।
ਦੇਖੋ, ਉਹ ਸਾਰੇ ਕਿਸਾਨਾਂ ਨੇ ਆਉਣਾ ਹੀ ਆ। ਮੈਂ ਗੱਲ ਆਪਣੀ ਕਰ ਰਿਹਾ ਸੀ, ਨਿਰਮਲਜੀਤ ਸਿੰਘ ਸੇਖੋਂ ਦਾ ਪਿੰਡ ਆ ਈਸੇਵਾਲ। ਨਿਰਮਲਜੀਤ ਸਿੰਘ ਸੇਖੋਂ ਕੌਣ ਆ? ਕੇਜਰੀਵਾਲ ਸਾਹਿਬ, ਤੁਹਾਨੂੰ ਪਤਾ? Nirmaljit Singh Sekhon only one flying officer in the India ਜਿਹਨੂੰ ਪਰਮਵੀਰ ਚੱਕਰ ਮਿਲਿਆ, ਉਹਦਾ ਲੁਧਿਆਣੇ ਬੁੱਤ ਲੱਗਾ, ਤੁਹਾਨੂੰ ਨਹੀਂ ਪਤਾ ਹੋਣਾ। ਨਿਰਮਲਜੀਤ ਸਿੰਘ ਸੇਖੋਂ ਉਹਦਾ ਪਿੰਡ ਆ। ਨਿਰਮਲਜੀਤ ਸਿੰਘ ਸੇਖੋਂ ਦਾ ਪਿੰਡ ਦੇ ਬਾਹਰ ਗੇਟ ਲੱਗਾ, ਨਿਰਮਲਜੀਤ ਸਿੰਘ ਸੇਖੋਂ ਦੀ ਪੈਲੀ ਦੇ ਨੰਬਰ ਆ ਗਏ, ਪਰਮਵੀਰ ਚੱਕਰ ਦੀ ਪੈਲੀ ਦੇ ਨੰਬਰ ਵੀ ਵਿੱਚ ਆ ਗਏ। ਇਹ ਸਾਨੂੰ ਸਮਝ ਲੱਗਦੀ ਮਹਾਰਾਜ, ਇਹ ਤਾਰ ਕਿੱਥੋਂ ਹਿਲਦੀ ਤੁਹਾਡੀ? ਪੰਜਾਬੀਆਂ ਨੂੰ, ਸਿੱਖਾਂ ਨੂੰ ਤੁਸੀਂ ਖਤਮ ਕਰਨਾ ਚਾਹੁੰਦੇ ਜੇ, ਪਰ ਤੁਸੀਂ ਇਹ ਮਤ ਭੁੱਲਿਓ, ਕਿਸਾਨੀ ਦੇ ਨਾਲ ਆੜ੍ਹਤੀ ਜੁੜਿਆ, ਵਪਾਰੀ ਜੁੜਿਆ, ਮਜ਼ਦੂਰ ਜੁੜਿਆ, ਲੇਬਰ ਕਲਾਸ ਦੂਜੀ ਜੁੜੀ, ਰਾਜ ਮਿਸਤਰੀ ਜੁੜੇ, ਇੱਟਾਂ ਦੇ ਭੱਠੇ ਜੁੜੇ,
ਬਹੁਤ ਸਾਰੇ ਲੋਕਾਂ ਦਾ ਰੋਜ਼ਗਾਰ ਚੱਲਦਾ,
ਸਾਰੇ ਲੋਕਾਂ ਦਾ ਰੁਜ਼ਗਾਰ, ਕੰਬਾਈਨਾਂ ਰਿਪੇਅਰ ਵਾਲੇ, ਟਰੈਕਟਰ ਵਰਕਸ਼ਾਪ ਵਾਲੇ, ਉਹ ਸਾਰੇ ਦੇ ਸਾਰੇ ਲੋਕ ਧਰਨਿਆਂ ਤੇ ਬੈਠੇ ਆ।
ਹੂੰ
ਸਾਨੂੰ ਮਾਨ ਸਾਹਿਬ ਸਮਝ ਲੱਗਦੀ ਆ, ਬਾਰਾਂ ਫਰਵਰੀ ਚੌਵੀ ਨੂੰ ਜਿਹੜਾ ਕਿਸਾਨੀ ਦੇ ਵਿੱਚ ਤੁਸੀਂ ਬਿਠਾਏ ਸੀ ਸ਼ੰਭੂ ਬਾਰਡਰ ਤੇ, ਸਮਝ ਲੱਗਦੀ ਸੀ ਕਿੰਨੇ ਬਿਠਾਏ।
ਹੂੰ
ਪਹਿਲੇ ਬੰਦੇ ਬੈਠੇ ਸੀ ਦਿੱਲੀ, ਇਹ ਕਿੰਨੇ ਬਿਠਾਏ? ਚੌਵੀ ਦੀ ਇਲੈਕਸ਼ਨ ਕਰਕੇ ਠਾਏ। ਗਲਤ ਗੱਲ ਗਲਤ ਹੋ ਕੇ ਆ ਕੇ ਹੋਵੇ ਤੇ ਆ ਕੇ ਡਿਬੇਟ ਕਰ ਲਓ। ਚੌਵੀ ਦੀ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਠਾਏ ਠਾਏ ਕਿਉਂਕਿ ਤੁਸੀਂ ਕਿਸਾਨਾਂ ਨੂੰ ਖੱਸੀ ਕਰਨਾ ਚਾਹੁੰਦੇ ਸੀ, ਲੋਕਾਂ ਦੀ ਨਿਗਾਹ ਵਿੱਚ ਉਹਨਾਂ ਦਾ ਅਕਸ ਖਰਾਬ ਕਰਨਾ ਚਾਹੁੰਦੇ ਸੀ, ਕਿਉਂਕਿ ਕਿਸਾਨ ਲੋਕਾਂ ਦੀ ਲੜਾਈ ਲੜਦੇ ਆ, ਕਿਸਾਨਾਂ ਦੇ ਹੌਸਲੇ ਪਸਤ ਕਰਦੇ, ਕਿਉਂਕਿ ਤੁਸੀਂ ਆਪਣੀ land ਪੂਲਿੰਗ ਪਾਲਿਸੀ ਲਿਆਉਣੀ ਸੀ, ਇਸ ਕਰਕੇ ਕੀਤਾ ਸਾਰਾ ਕੁਝ।
ਹਾਂਜੀ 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 ਦੋਸਤੋ, ਮੇਰਾ ਸਾਰੇ ਲੋਕਾਂ ਨੂੰ ਇਹ ਵੀ ਅਪੀਲ ਹੈ ਵੀ ਜ਼ਿਆਦਾ ਤੋਂ ਜ਼ਿਆਦਾ ਕਿਸਾਨਾਂ ਦਾ ਸਾਥ ਦਿਓ। ਅੱਜ ਕਿਸਾਨਾਂ ਨਾਲ ਧੱਕਾ ਹੋ ਰਿਹਾ, ਕੱਲ੍ਹ ਕਿਸੇ ਨਾਲ ਵੀ ਹੋ ਸਕਦਾ।
ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਤੇ ਚੈਨਲ ਨੂੰ ਕਰ ਦਿਓ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।